ਜੈ ਹਿੰਦ ਦੋਸਤੋ, LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਇੱਕ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਪਿੰਡ ਕਾਕੜ ਤ੍ਰਿਨ ਦੇ ਵਿੱਚ ਗੋਲੀਆਂ ਚੱਲਦੀਆਂ ਹਨ, ਜਿੱਥੇ ਕਿ ਜ਼ਮੀਨ ਦੇ ਝਗੜੇ ਨੂੰ ਲੈ ਕੇ ਗੋਲੀਆਂ ਚੱਲ ਜਾਂਦੀਆਂ, ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਪੰਜ ਵਿਅਕਤੀ ਜਿਹੜੇ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਜਾਂਦਾ ਹੈ।
ਪੰਜਾਬ ਸਿੰਘ, ਪਿੰਡ ਕਾਕੜ ਤਰੀਨ।
ਕੀ ਗੱਲ ਹੋਈ ਹੈ ਜੀ?
ਗੱਲ ਪੈਲੀ ਵਟਾਈ ਆ, 40 ਸਾਲ ਹੋ ਗਏ ਵਟਾਉਂਦਿਆਂ ਨੂੰ ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਜੀ।
ਇਹਨਾਂ ਬੰਦੇ ਲਿਆਂਦੇ 30 40 ਬੰਦੇ, ਚਾਰ ਗੱਡੀਆਂ, ਪੰਜ ਛੇ ਹਥਿਆਰ ਉਹਨਾਂ, ਦੋ 315 ਦਨਾਲੀਆਂ, ਪਿਸਤੌਲ ਆ। ਅਸੀਂ ਡੱਕਦੇ ਰਹੇ ਬਸ ਗੋਲੀਆਂ ਸਿੱਧੀਆਂ ਮਾਰੀ ਗਏ ਆ। ਅਸੀਂ ਆਪ ਗੱਡੀ ਦੇ ਉਹਲੇ ਹੋ ਕੇ ਬਜੇ ਤੇ।
ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ?
ਗੋਲੀਆਂ ਦਾ 50 60 ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਹੈ?
ਦੋਵਾਂ ਜਾਣਿਆਂ ਦੀ ਡੈਥ ਹੋ ਗਈ।
ਜ਼ਖਮੀ ਕਿੰਨੇ?
ਤਿੰਨ ਜ਼ਖਮੀ। ਜ਼ਖਮੀ ਤਿੰਨ ਨਹੀਂ ਆ, ਪੰਜ ਜ਼ਖਮੀ ਆ।
ਪੁਲਿਸ ਮੌਕੇ ਪਹੁੰਚੀ ਉੱਥੇ?
ਪੁਲਿਸ ਪੰਜ।
ਜ਼ਖਮੀ ਕਿੰਨੇ ਨੇ? ਪੰਜ ਜ਼ਖਮੀ ਨੇ।
ਆ ਇੱਕ ਅਜੇ ਪਿੰਡ ਆ, ਤਿੰਨ ਇੱਥੇ ਆ।
ਅੱਛਾ, ਪੰਜ ਜਣੇ ਜ਼ਖਮੀ ਹੋਏ।
ਹਾਂ, ਦੋ ਹੀ ਇੱਥੇ, ਹਿਸਾਬ ਨਾਲ ਚਾਰ ਇੱਥੇ ਆ ਤੇ ਇੱਕ ਉੱਥੇ ਆ ਜੇ।
ਕੀ ਮੰਗ ਕੀ ਕਰਦੇ ਹਨ ਪੁਲਿਸ ਨੂੰ?
ਮੰਗ ਆਈਆਂ ਨੇ ਵੀ ਪਰਚੇ ਹੋਣੇ ਚਾਹੀਦੇ ਉਹਨਾਂ ਦੇ।
ਹਥਿਆਰ ਹੀ ਉਹਨਾਂ ਦਾ ਸਾਰੇ।
ਨਜਾਇਜ਼ ਹਥਿਆਰ ਆ।
ਕੌਣ ਸੀ ਉਹ?
ਮਜਬੀ, ਸਾਰੇ ਮਜਬੀ।
ਨਹੀਂ ਨਹੀਂ, ਪਿੰਡ ਦੇ ਹੀ ਨੇ?
ਨਹੀਂ, ਗਮਾਨਪੁਰੇ ਦੇ ਆ।
ਉਹ ਗਮਾਨਪੁਰੇ ਦੇ ਨੇ।
ਇਹ ਜਿਹੜੇ ਮੁੰਡੇ ਲਿਆਂਦੇ ਕਿੱਥੋਂ ਲਿਆਂਦੇ
ਝਗੜਾ ਸੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਗੋਲੀ ਕੋ ਚਲਾਤੀ ਉਹਨਾਂ ਨੇ?
ਗੋਲੀ ਅਸੀਂ ਤਾਂ ਡੱਕਣ ਦੇ ਆ, ਤੂੰ ਤੂੰ ਮੈਂ ਮੈਂ ਤਾਂ ਹੁੰਦੀ ਆ, ਉਹਨੇ ਜਦੋਂ ਗੋਲੀ ਚਲਾ ਤੇ ਸਾਡੇ ਢਾਉਂਦੇ ਢਾਉਂਦੇ ਰੱਜੇ ਸ਼ਰਾਬ ਨਾਲ।
ਅੱਛਾ, ਸ਼ਰਾਬ ਪੀਤੀ ਉਹਨਾਂ
ਹਾਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਐਸਏ ਭੁਪਿੰਦਰ ਸਿੰਘ।
ਹਾਂਜੀ, ਕੀ ਮਾਮਲਾ ਹੈ?
ਇਹ ਮਾਮਲਾ ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਕੋਈ ਇਹਨਾਂ ਦੀ ਲੜਾਈ ਪੈਲੀ ਝਗੜੇ ਤੋਂ ਹੋਈ ਹੈ ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਤੇ ਕਿੰਨੇ ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਸਾਨੂੰ ਇਹ ਪਤਾ ਲੱਗਾ। ਦੋ ਜਣੇ ਦੀ ਡੈਥ ਹੋ ਗਈ ਹੈ।
ਤੇ ਜ਼ਖਮੀ ਕਿੰਨੇ?
ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਆਈ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਇੱਥੇ ਦੀ ਪ੍ਰੋਟੈਕਸ਼ਨ ਵਾਸਤੇ।
ਓਕੇ।
ਇਹ ਥਾਣਾ ਕੰਟੋਨਮੈਂਟ ਤੋਂ ਆਏ।
ਬਿਲਕੁਲ ਸ਼ਾਂਤ।
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦਾ?
ਹਾਂਜੀ।
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ ਹੈ?
ਨਾ ਇਹ ਗੁਰਪ੍ਰੀਤ ਸਿੰਘ ਹੈ, ਮਤਲਬ ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕੜ ਤਰੀਨ, ਥਾਣਾ ਲੋਪੋਕੇ, ਅੰਮ੍ਰਿਤਸਰ। ਦੂਜਾ ਨਾਮ ਬੇਅੰਤ ਸਿੰਘ ਸਨ of Karnail Singh. ਇਹ ਚਾਚੇ ਤਾਇਆਂ ਦੇ ਹੈਗੇ ਨੇ ਜੀ। ਤੇ ਜ਼ਖਮੀ ਹੈਗੇ।
ਨੂੰ ਲੈ ਕੇ ਜੀ ਝਗੜਾ ਜੀ?
ਹੁਣ ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ। ਅਸੀਂ ਲੋਕਲ ਆਏ ਨਾ।
ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ?
ਚਾਰ ਜਣੇ ਜ਼ਖਮੀ ਹੈ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਤੇ ਕੀ ਗੋਲੀਆਂ ਕਿੰਨੀਆਂ ਚੱਲੀਆਂ ਸੀ? ਕਿਹਾ ਜਾ ਰਿਹਾ ਕਿ ਇੱਕ ਧਿਰ ਕੋ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਪੁਲਿਸ ਆ, ਅਸੀਂ ਪ੍ਰੋਟੈਕਸ਼ਨ ਵਾਸਤੇ ਆਏ ਥਾਣਾ ਕੰਟੋਨਮੈਂਟ ਤੋਂ। ਇਹ ਲੋਕਲ
ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਣੀ ਕੁਛ ਨਾ ਕੁਛ ਪੁਲਿਸ ਨੇ ਵੀ ਉੱਥੇ ਪਹੁੰਚੋ ਦੀ ਵੀ ਹੈ।
ਆਪਾਂ ਆਪਣੇ ਇਲਾਕੇ ਦੀ ਕੋਈ ਸ਼ਾਂਤੀ ਭਾਲ ਰਿਹਾ ਹੋਵੇ, ਕੋਈ ਹੋਰ ਗੱਲਬਾਤ ਨਾ ਹੋਵੇ, ਪ੍ਰੋਟੈਕਸ਼ਨ ਵਾਸਤੇ ਆਏ ਹਾਂ।
ਇੱਥੇ ਦੋ ਜਣੇ ਦੀ ਮੌਤ ਕਲੀਅਰ ਹੋ ਗਈ ਹੈ?
ਹਾਂਜੀ, ਦੋ ਦਿਨ ਕਲੀਅਰ ਹੋ ਗਈ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਇਹ ਤਾਂ ਥਾਣੇ ਦੇ ਸੰਬੰਧਿਤ ਥਾਣਾ ਉਹ ਦੱਸੋ।
ਬਿਲਕੁਲ ਬਿਲਕੁਲ, ਤਾਂ ਬਿਲਕੁਲ ਇਹ ਪੁਲਿਸ ਜਿਹੜੇ ਇੱਥੋਂ ਦੀ ਲੋਕਲ ਪੁਲਿਸ ਹੈ ਉਹਨਾਂ ਨੂੰ
ਉਹ ਆ ਰਹੇ ਨੇ।
ਉਹ ਆ ਰਹੇ ਨੇ।
ਲੋਪੋਕੇ ਵਾਲੇ।
ਅਸੀਂ ਦੇਤੀ ਤਲਾਹ, ਉਹ ਕਹਿੰਦੇ ਆ ਰਹੇ ਆ।
ਆਪਾਂ ਕਰਦੇ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨਾਲ।
ਬਹੁਤ ਮਾੜਾ ਹੋਇਆ, ਗਲਤ ਹੈ ਉਹ ਕਾਨੂੰਨ ਦੀ ਚੀਜ਼।
ਨਹੀਂ, ਇਹ ਉੱਥੇ ਹੀ ਹੈ ਨਾ।
ਅਗਸਤ
ਅਰਜਨ ਆਇਆ ਕਰ ਲੈਂਦੇ, ਉਹ ਸ਼ਾਰਟ ਕਰ ਦੂੰ, ਬਾਈਟ ਕਰਨਾ।
ਸਾਰੇ ਗੈਸਟ ਨੇ ਖੜੇ। ਹੁਣ ਬੰਦੇ ਦੋ ਸਾਡੇ ਹੀਰੇ ਵਰਗੇ ਡੈਡ ਕਰਤੇ, ਦੋ ਅੰਦਰ ਪੈ ਗਏ।
ਇੱਕ ਮਿੰਟ।
ਕੋਈ ਅਸੀਂ ਬੰਦ ਕਰ ਦੇ।
ਇਹ ਤਾਂ ਜਾਂਚ ਚੈੱਕ ਕੀਤਾ ਉਹਨਾਂ ਨੇ।
ਹਾਂ, ਫਿਰ ਇੰਨੇ ਬੰਦੇ ਥੋੜ੍ਹੇ ਚਾਰ ਪੰਜ ਫਿਰ ਫੱਟ ਹੋ ਜਾਂਦੇ, ਫਿਰ ਕਿਹੜੀਆਂ ਘਰ ਚ ਹੈਗੀਆਂ ਨਹੀਂ।
ਇੱਧਰ ਲਾ।
ਗੱਟੇ ਤੇ ਪਿਸਤੌਲ ਤੇ 12 ਬੋਰ ਦੀਆਂ ਰਫਲਾਂ ਹਨ, ਉਹਨਾਂ ਸਿੱਧੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੜਕ ਉੱਪਰ। ਭਾਈ, ਉਹ ਵੀ ਪਿੰਡ ਦੇ ਹੀ ਤੁਹਾਡੇ? ਇਹ ਤਾਂ ਪਹਿਲਾਂ ਹੀ ਵਾਹੁੰਦਾ ਸੀ ਉੱਥੇ, ਉਹਨੇ ਵਾਹੀ ਤੇ ਇਹ ਡੱਕਣ ਮੜਿਆ ਗਿਆ ਹੈ। ਕੋਈ ਪਿੰਡੋਂ ਗਿਆ ਨਹੀਂ, ਉਹਨੇ ਬਾਹਰੋਂ ਗੁੱਡੇ ਬੰਦੇ ਗੱਟੇ ਉਹਦੇ ਕੋਲ ਹੀ, ਪਿਸਤੌਲ, ਦੋ ਨੰਬਰ ਦੇ ਹਥਿਆਰ ਸਾਰੇ ਦੇਸੀ ਕੱਟੇ ਸੀ ਉਹਨਾਂ ਕੋਲ। ਦੇਸੀ ਕੱਟੇ।
ਪਿੰਡ ਦੇ ਭਾਜੀ ਪਿੰਡ ਦੇ
ਟਰਾਲੀ ਪਿੰਡ ਆ ਰਹਿੰਦਾ ਨਾ, ਉਹ ਸ਼ਹਿਰੋਂ ਖੜੇ ਉੱਥੋਂ ਮੁੰਡੇ ਨੇ, ਉਹ ਸ਼ਹਿਰ ਰਹਿੰਦਾ ਜਿਹੜਾ।
ਮਾਲਕ ਤਾਂ ਪਿੰਡ ਦਾ ਹੀ ਹੋਣਾ ਤੁਹਾਡਾ।
ਸ਼ਹਿਰ ਰਹਿੰਦਾ ਵਾ ਇੱਥੇ ਗੁਮਾਨਪੁਰੇ ਰਹਿੰਦਾ ਹੈ।
ਇੱਕ ਜਣਾ ਸ਼ੋਰਟ ਕਰੀ ਜਾ ਤੇ ਬਾਈਟਾਂ ਇੱਕ ਜਣਾ ਕਰ ਲਓ।
ਉਹਨੇ ਸੱਦੇ ਆ ਬਾਹਰੋਂ ਮੁੰਡੇ ਤੇ ਗੱਟੇ ਦੇਸੀ ਜਾਂਦੇ ਨੇ ਗੋਲੀਆਂ, ਸੁਣਿਆ ਕਿ ਨਹੀਂ?
ਜਾਂਦੇ ਗੋਲੀ ਚਲਾ ਦਿੱਤੀ।
ਸਿੱਧੀਆਂ ਮਾਰੀਆਂ, ਵੇਖੋ ਭੱਜ ਭੱਜ ਕੇ ਅਸੀਂ ਆਪਣੀ ਜਾਨ ਬਚਾਈ। ਦੇਸੀ ਕੱਟੇ ਇੱਕੋ ਦਨਾਲੀ ਇੱਕ ਇੱਕ ਫਟਾਫਟ ਹਥਿਆਰ ਤੇ ਜਮਾ ਆਏ ਉੱਥੇ ਕਿੰਨੇ ਸੁੱਟਣੇ ਚਾਹੀਦੇ ਹੁਣ?
ਓਏ ਇੱਧਰ ਆ ਯਾਰ, ਸੋਨੂੰ ਐ ਨੂੰ ਯਾਰ ਬਾਈਟ ਕਰ ਲੈਂਦੇ ਨਾ। ਯਾਰ ਪਰਾਂ ਹੋਏ ਤੇ ਤੂੰ ਉਧਰ ਸ਼ੋਰਟ ਕਰਨਾ, ਆਪਾਂ ਬਾਈਟ ਕਰੀਏ ਇਹਦੀ। ਤੂੰ ਲੋਗੋ ਫੜਾ ਉਹਨੂੰ।
ਹੁਣ ਸੁੱਟਣੇ ਤੁਸੀਂ ਆ ਨਾ, ਅਸੀਂ ਥੋੜੀ ਸੁੱਟਣੇ ਉੱਤੇ। ਕਾਰਵਾਈ ਤੇ ਤੁਸੀਂ ਕਰਨੀ। ਸਾਰੇ ਗੈਂਗਸਟਰ ਬੰਨੇ ਖੜੇ ਆ।
ਪਾਣੀ ਅਗਲੀ ਕਹਿੰਦਾ।